ਜਿਹੜੀ ਇੰਟਰਸਟਿਡ ਹੈ ਪੋਲਿਟਿਕਸ ਚ ਹੋਵੇ ਜਾਂ ਤੁਹਾਡੇ ਬੱਚੇ ਇੰਟਰਸਟਿਡ ਹੋਣਗੇ ਔਰ ਐਨੀਬਾਡੀ ਅਰਾਊਂਡ ਜਿਹੜੀ ਵੀ ਇੰਟਰਸਟਿਡ ਹੈ ਪਲੀਜ਼ ਪਾਰਟਿਸਿਪੇਟ ਐਜ਼ ਮੱਚ ਐਜ਼ ਯੂ ਕੈਨ ਬਿਕਾਜ਼ ਅਨਲੈਸ ਵੀ ਪਾਰਟਿਸਿਪੇਟ ਵੀ ਡਿਸਾਈਡ ਕਿ ਹਾਂ ਅਸੀਂ ਵੀ ਡਿਸੀਜਨ ਮੇਕਰਸ ਆ ਅਸੀਂ ਵੀ ਪਾਵਰ ਹਾਊਸ ਆ ਅਸੀਂ ਆਪਦਾ ਘਰ ਚਲਾ ਸਕਦੀਆਂ ਵੀ ਕੈਨ ਰਨ ਆਰ ਬਿਜ਼ਨਸ ਬੜੇ ਵਧੀਆ ਤਰੀਕੇ ਨਾਲ ਵੀ ਕੈਨ ਰਨ ਆਰ ਫੈਮਿਲੀਜ਼ ਤੇ ਪੋਲਿਟਿਕਸ 'ਚ ਵੀ ਸਾਡੀ ਓਨੀ ਹੀ ਜ਼ਿਆਦਾ ਲੋਡ ਹੈ ਆਪਾਂ ਹਮੇਸ਼ਾ ਘਰਾਂ 'ਚ ਇੱਕ ਗੱਲ ਕਰਦੇ ਆਂ ਕਿ ਜਦੋਂ ਕਿਸੇ ਬੇਟੀ ਦਾ ਜਨਮ ਹੁੰਦਾ ਆ ਆਪਾਂ ਗੱਲ ਕਰਦੇ ਆਂ ਕਿ ਬਹੁਤ ਵਧੀਆ ਹੋਇਆ ਬੇਟੀ ਦਾ ਜਨਮ ਹੋਇਆ ਕਿ ਘਰ 'ਚ ਧੀਆਂ ਵੀ ਜ਼ਰੂਰੀ ਨੇ ਬੇਟੀਆਂ ਵੀ ਜ਼ਰੂਰੀ ਨੇ ਮਦਰਸ ਆਰ ਇੰਪੋਰਟੈਂਟ ਵਾਈਫਸ ਆਰ ਇੰਪੋਰਟੈਂਟ ਓਦਾਂ ਹੀ ਪੋਲਿਟਿਕਸ 'ਚ ਵੀ ਲੇਡੀਜ਼ ਆਰ ਵੈਰੀ ਇੰਪੋਰਟੈਂਟ ਆਈ ਬੀਲੀਵ ਕਿਉਂਕਿ ਹਰ ਚੀਜ਼ ਨੂੰ ਸਟੇਬਲਾਈਜ਼ ਕਰਨਾ ਇਜ਼ ਵੈਰੀ ਇੰਪੋਰਟੈਂਟ ਐਂਡ ਯੂ ਓਨਲੀ ਯੂ ਆਰ ਦਾ ਵਾਂਸ ਜਿਹੜੀਆਂ ਸਟੇਬਲਾਈਜ਼ ਕਰ ਸਕਦੀਆਂ ਚੀਜ਼ਾਂ ਨੂੰ ਬਿਕੋਜ਼ ਤੁਹਾਨੂੰ ਪਤਾ ਹੈ ਕਿੱਥੇ ਗਲਤ ਹੋ ਰਿਹਾ ਹੈ ਕਿੱਥੇ ਠੀਕ ਹੋ ਰਿਹਾ ਹੈ ਕਿੱਥੇ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ ਬਿਕੋਜ਼ ਆਪਣੇ ਚ ਇੱਕ ਇਮੋਸ਼ਨਲ ਕੋਸ਼ੀਐਂਟ ਹੁੰਦਾ ਆਪਾਂ ਚੀਜ਼ ਨੂੰ ਇਮੋਸ਼ਨਲੀ ਵੀ ਸੋਚਦੇ ਆ ਹਮੇਸ਼ਾ ਬੰਦਿਆਂ ਚ ਉਹ ਚੀਜ਼ ਨੈਗਲੈਕਟਡ ਹੁੰਦੀ ਹੈ ਦੇ ਡੋਨਟ ਥਿੰਕ ਇਮੋਸ਼ਨਲੀ ਸੋ ਥੋਡੀ ਪਾਰਟਿਸਪੇਸ਼ਨ ਬਹੁਤ ਨੀਡਿਡ ਹੈ ਪੋਲਿਟਿਕਸ ਚ ਨੀਡਿਡ ਹੈ ਸਾਨੂੰ ਵੀ ਬਹੁਤ ਇੰਪੋਰਟੈਂਟ ਹੈ ਮੈਂ ਹਮੇਸ਼ਾ ਲੇਡੀਜ਼ ਨੂੰ ਇਨਸਪਾਇਰ ਕਰਦੀ ਆ ਕਿ ਤੁਸੀਂ ਇਸ ਫੀਲਡ ਚ ਵੱਧ ਤੋਂ ਵੱਧ ਆਓ ਵੱਧ ਤੋਂ ਵੱਧ ਆਪਣੀ ਪਾਰਟਿਸਪੇਸ਼ਨ ਕਰੋ ਐਕਚੁਅਲੀ ਆਪਾਂ ਸਿਰਫ ਘਰ ਤੱਕ ਜਾਂ ਬਿਜ਼ਨਸ ਤੱਕ ਲਿਮਿਟਿਡ ਰਹਿ ਜਾਂਦੇ ਆ ਕਿ ਇਹ ਇਹ ਫੀਲਡ ਆ ਥਿਸ ਇਜ਼ ਨਾਟ ਐਪਟ ਫॉर ਊਮਨ ਥਿਸ ਇਜ਼ ਨਾਟ ਗੁੱਡ ਫॉर ਊਮਨ ਜੋ ਹੁਣ ਤੱਕ ਸੋੰਦੇ ਆ ਆ ਬਟ ਅਨਲੈਸ ਵੀ ਸਟੈਪ ਅਨ ਟੂ ਇਟ ਆਪਾਂ ਚੇਂਜ ਵੀ ਨਹੀਂ ਕਰ ਸਕਦੇ ਆ ਆਪਾਂ ਹਰ ਚੀਜ਼ ਤੇ ਸਟੈਪ ਅਨ ਕਰ ਰਹੇ ਆ ਲੇਡੀਜ਼ ਆਰ ਇਨ ਟੂ ਏਵਰੀਥਿੰਗ ਦੀਜ਼ ਇਸ ਬਿਜ਼ਨਸ ਰਨ ਕਰ ਰਹੀਆਂ ਹੋ ਤੁਸੀਂ ਵੱਡੇ ਵੱਡੇ ਜਿੱਥੇ ਵੀ ਚਲ ਜਾਓਗੇ ਲੇਡੀਜ਼ ਆਰ ਰੂਲਿੰਗ ਸੋ ਦਿਸ ਇਜ਼ ਦਾ ਓਨਲੀ ਫੀਲਡ ਜਿੱਥੇ ਲੇਡੀਜ਼ ਦੀ ਬਹੁਤ ਕਮੀ ਹੈ ਤੇ ਆਈ ਫੀਲ ਵਿਦ ਯੋਰ ਪਾਰਟਿਸਿਪੇਸ਼ਨ ਇਹ ਕਮੀ ਵੀ ਪੂਰੀ ਹੋ ਜੂਗੀ ਬਿਕੋਜ਼ ਵੀ ਆਰ ਐਸ ਮਚ ਐਜੂਕੇਟਿਡ ਵੀ نو एवरीथिंग ਆਪਾਂ ਚ ਕੋਈ ਪੜ੍ਹਾਈ ਲਿਖਾਈ ਦੀ ਜਾਂ ਨੌਲੇਜ ਦੀ ਕਮੀ ਨਹੀਂ ਹੈਗੀ ਥਿੰਗ ਇਜ਼ ਵੀ ਜਸਟ ਨੀਡ ਟੂ ਸਟੈਪ ਇਨ ਸੋ ਤੁਸੀਂ ਪਲੀਜ਼ ਇਸ ਇਲੈਕਸ਼ਨ ਚ ਵੀ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ ਆਈ نو ਸਮਰਸ ਬਹੁਤ ਨੇ ਗਰਮੀ ਬਹੁਤ ਹੈ ਬਟ ਇਸ ਵਾਰ ਗਰਮੀ ਚੱਲ ਲਿਓ ਜਸਟ ਵਨ ਸਮਰ ਫॉर ਅਸ ਐਂਡ ਫॉर ਯੋਰ ਫਿਊਚਰ ਐਸ ਵੈਲ ਸੋ ਆਈ ਥਿੰਕ ਸੰਜੀਵ ਅਰੋੜਾ ਜੀ ਵੀ ਬਹੁਤ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਦਿੰਨੇ ਹੋ ਬਹੁਤ ਉਹਨਾਂ ਨੂੰ ਚਾਹੁੰਦੇ ਹੋ ਜਿੰਨਾ ਵੀ ਮੈਂ ਹੁਣ ਤੱਕ ਸੁਣਿਆ एवरीवन ਲਵਸ ਹਮ ਸੋ एवरीवन ਵਾਂਟਸ ਕਿ ਉਹ ਇਥੋਂ ਐਮਐਲਏ ਦੀ ਜਿਹੜੀ ਇਲੈਕਸ਼ਨ ਦੀ ਉਹ ਜਿੱਤਣ ਉਹ ਵੱਧ ਤੋਂ ਵੱਧ ਲੁਧਿਆਣੇ ਦਾ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਕਰਾ ਸਕਣ ਮੀ ਬੀਇੰਗ ਫਰੋਮ ਆਮ ਆਦਮੀ ਪਾਰਟੀ ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੱਸ ਸਕਦੀਆਂ ਕਿ ਜਦਦੇ ਵੀ ਸਰਕਾਰ ਫਾਰਮ ਹੋਈ ਹੈ ਸੀਐਮ ਸਾਹਿਬ ਵੀ ਇੱਕ ਹੀ ਸੋਚ ਤੇ ਚੱਲਦੇ ਨੇ ਕਿ ਵੱਧ ਤੋਂ ਵੱਧ ਪੰਜਾਬ ਦਾ ਜਿਹੜਾ ਉਹ ਮੈਂ ਫਾਇਦਾ ਕਰ ਸਕਾਂ ਜਿੰਨਾ ਵੀ ਟਾਈਮ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ ਹੈ ਐਸ ਸੀਐਮਸ਼ਿਪ ਉਹ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਨ ਵੱਧ ਤੋਂ ਵੱਧ ਲੋਕਾਂ 'ਚ ਜਾਣ ਲੋਕਾਂ ਦੇ ਬਿਕਾਜ਼ ਅਸੀਂ ਸਾਰੇ ਬੜੇ ਪ੍ਰਿਵਿਲੇਜਡ ਲੋਕਾਂ ਸੋ ਸੀਐਮ ਸਾਹਿਬ ਮੇਨਲੀ ਇਸ ਅਜੰਡੇ ਤੇ ਕੰਮ ਕਰ ਰਹੇ ਨੇ ਕਿ ਵਧੀਆ ਹੈਲਥ ਸਰਵਿਸਿਜ਼ ਹੋਣ ਵਧੀਆ ਐਜੂਕੇਸ਼ਨ ਹੋਵੇ ਤੇ ਜਿਹੜੇ ਸਾਡੇ ਬੱਚੇ ਪੜ ਲੱਗ ਗਏ ਆ ਉਹ ਇੱਥੇ ਰਹਿ ਕੇ ਕੰਮ ਕਰਨ ਚਾਹੇ ਉਹ ਬਿਜ਼ਨਸ ਕਰਨ ਚਾਹੇ ਉਹ ਜੌਬ ਕਰਨ ਗਵਰਨਮੈਂਟ ਜੌਬਸ ਤੁਸੀਂ ਦੇਖੀਆਂ ਹੋਣਗੀਆਂ ਥਸ ਮੋਰ ਦੈਨ 50000 ਜਿਹੜੇ ਬੱਚੇ ਪੰਜਾਬ ਦੇ ਬੱਚੇ ਪੰਜਾਬ ਚ ਰਹਿ ਕੇ ਕੰਮ ਕਰ ਰਹੇ ਨੇ ਇਹ ਪਹਿਲੀ ਵਾਰ ਹੋਇਆ ਕਿਸੇ ਵੀ ਗਵਰਨਮੈਂਟ ਚ ਕਿ 3 ਸਾਲ ਦੇ ਟਨਿਓਰ ਚ ਉਹਨਾਂ ਨੇ 50000 ਤੋਂ ਵੱਧ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਣ ਸੋ ਸਿਚ ਹੁੰਦਾ ਕਿ ਇਹ ਜਿਹੜੇ ਚੰਗੇ ਕੰਮ ਨੇ ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣ ਇਹ ਰੁਕੰਨਾ ਇਹ ਜਿਹੜੇ ਇਲੈਕਸ਼ਨਸ ਆ ਜਾਂਦੇ ਨੇ ਇਹ ਥੋੜੇ ਟਾਈਮਲੀ ਕਈ ਵਾਰ ਸਾਨੂੰ ਲੱਗਦਾ ਕਿ ਕਿਉਂ ਇਲੈਕਸ਼ਨ ਆ ਗਿਆ ਦੁਬਾਰਾ ਤੋਂ ਇਲੈਕਸ਼ਨ ਹੋ ਰਿਹਾ ਹੈ ਜੀ ਬਟ ਮੈਨੂੰ ਲੱਗਦਾ ਹੈ ਸਾਨੂੰ ਇੱਕ ਚਾਂਸ ਦਿੰਦਾ ਰੱਬ ਟੂ ਚੂਜ਼ ਵਾਈਜ਼ਲੀ ਇੱਕ ਆਪਰਚੂਨਿਟੀ ਹੈ ਸਾਡੇ ਕੋਲ ਤੇ ਆਪਰਚੂਨਿਟੀ ਨੂੰ ਕਿਵੇਂ ਸੀਖ ਕਰਨਾ ਹੈ ਕਿਵੇਂ ਤੁਸੀਂ ਸਹੀ ਇਨਸਾਨ ਚੁਣਨਾ ਆਪਣੇ ਲਈ ਸਹੀ ਕੈਂਡੀਡੇਟ ਸਹੀ ਆਪਣਾ ਐਮ ਐਲ ਏ ਚੁਣ ਲੈ ਥੋੜੇ ਤੇ ਆ ਤੁਸੀਂ ਬੜੇ ਇਨਫਲੂਐਂਸ਼ਲ ਲੋਕ ਹੋ ਤੁਸੀਂ ਕਾਫੀ ਸੋਸਾਇਟੀ ਤੇ ਇਨਫਲੂਐਂਸ ਰੱਖਦੇ ਹੋ ਬਹੁਤ ਸਾਰੇ ਲੋਕ ਤੁਹਾਡੇ ਨਾਲ ਵੀ ਕਨੈਕਟਡ ਹੋਣਗੇ ਤੁਸੀਂ ਇੱਕ ਚੀਜ਼ ਨੂੰ ਜ਼ਰੂਰ ਯਾਦ ਰੱਖਿਓ ਕਿ ਜਿਹੜੇ ਤੁਹਾਡੇ ਨਾਲ ਲੋਕ ਕਨੈਕਟਡ ਨੇ ਤੁਸੀਂ ਉਹਨਾਂ ਬਾਰੇ ਜ਼ਰੂਰ ਸੋਚਿਓ ਕਿ ਉਹਨਾਂ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ ਤੇ ਕਿਹੜੀ ਸਰਕਾਰ ਹੈ ਜਿਹੜੀ ਉਹਨਾਂ ਲਈ ਕੰਮ ਕਰ ਰਹੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਤੱਕ 3 ਸਾਲ ਹੋਏ ਆ ਪੰਜਾਬ ਚ ਚੰਗੇ ਤਰੀਕੇ ਨਾਲ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਤੇ ਤੁਸੀਂ ਇਸ ਵਾਰ ਵੀ ਸਾਡੀ ਅਪੀਲ ਹੈ ਕਿ ਜਿਹੜਾ ਅੱਗੇ ਇਲੈਕਸ਼ਨ ਹੋਣ ਜਾ ਰਿਹਾ ਹੈ ਤੁਸੀਂ ਇਸ ਵਾਰ ਵੀ ਆਮ ਆਦਮੀ ਪਾਰਟੀ ਨੂੰ ਦੁਬਾਰਾ ਤੋਂ ਜਿਤਾਇਓ ਪਿਛਲੀ ਵਾਰ ਵੀ ਤੁਸੀਂ ਤੁਹਾਡੇ ਸਾਥ ਨਾਲ ਹੀ ਹੋਇਆ ਸੀ ਇਸ ਵਾਰ ਵੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਇਸ ਵਾਰ ਵੀ ਸਾਡੇ ਕੈਂਡੀਡੇਟ ਜਿਹੜੇ ਨੇ ਸੰਜੀਵ अरोड़ा ਜੀ ਤੁਸੀਂ ਉਹਨਾਂ ਨੂੰ ਵਧੀਆ ਲੀਡ ਨਾਲ ਇੱਥੋਂ ਜਿਤਾ ਕੇ ਭੇਜੋ ਤਾਂ ਕਿ ਲੁਧਿਆਣੇ ਦਾ ਜਿਹੜਾ ਵਿਕਾਸ ਹੈ ਲੋਕਲ ਵਿਕਾਸ ਹੈ ਤੁਹਾਡੇ ਆਪਣੇ ਕੰਮ ਹੋਣਗੇ ਤੁਹਾਡੀ ਇੰਡਸਟਰੀ ਦਾ ਵਿਕਾਸ ਹੈ ਉਹ ਜਿਹੜਾ ਵੱਧ ਤੋਂ ਵੱਧ ਹੋ ਸਕੇ ਸੋ ਆਇ ਅਰਜੂ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਮਿਲਦੇ ਰਹਾਂਗੇ ਇਟਸ ਨੋਟ ਦਾ ਫਰਸਟ ਟਾਈਮ ਵੀ ਆਰ ਮੀਟਿੰਗ ਐਂਡ ਇਟਸ ਨੋਟ ਦਾ ਲਾਸਟ ਟਾਈਮ ਆਪਾਂ ਮਿਲਦੇ ਰਹਾਂਗੇ ਅੱਗੇ ਇਲੈਕਸ਼ਨਸ ਹੋ ਰਹੇ ਨੇ ਆਲ ਬੀ ਹੇਅਰ ਇਨ ਯੋਰ ਸਿਟੀ ਜਿੰਨੀ ਵਾਰ ਵੀ ਮੈਨੂੰ ਸੰਜੀਵ ਅਰੋੜਾ ਜੀ ਬੁਲਾਣਗੇ ਆਲ ਬੀ ਹੇਅਰ ਵਿਦਨ ਯੂ ਸੋ ਆਪਾਂ ਵੱਧ ਤੋਂ ਵੱਧ ਪਾਰਟਿਸਿਪੇਟ ਕਰੀਏ ਐਂਡ ਤੁਹਾਡੇ ਸਾਰਿਆਂ ਤੋਂ ਹੁਣ ਯੂ ਆਰ ਜਸਟ ਲਾਈਕ ਮਾਈ ਫਰੈਂਡਸ ਨਾਊ ਯੂ ਆਰ ਲਾਈਕ ਮਾਈ ਸਿਸਟਰਸ ਨਾਊ ਆਈ 도 ਰਿਕਵੈਸਟ ਯੂ एवरीवन ਕਿ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ ਤਾਂ ਐਂਡ ਪਲੀਜ਼ ਸੰਜੀਵ ਅਰੋੜਾ ਜੀ ਨੂੰ ਜਿਹੜੀ ਭਾਰੀ ਲੀਡ ਨਾਲ ਇੱਥੋਂ ਜਤਾ ਕੇ ਭੇਜੋ ਥੈਂਕ ਯੂ एवरीवन ਫॉर ਕਮਿੰਗ ਥੈਂਕ ਯੂ ਫॉर ਆਰਗੇਨਾਈਜ਼ਿੰਗ ਸੱਚ ਆ ਵਾਰਮ ਈਵਨਿੰਗ ਤੇ ਇਟਸ ਡਿਫਰੈਂਟ ਫਰਮ ਪੋਲਿਟੀਕਲ ਸਿਨੈਰੀਓ ਐਂਡ ਆ ਇੰਜాయਡ ਮਾਈਸੈਲਫ ਆਲਸੋ ਬਿਕਾਜ਼ ਪੋਲਿਟੀਕਲ ਸਿਨੈਰੀਓ ਚ ਜਦੋਂ ਤੁਸੀਂ ਜਾਣਦੇ ਹੋ ਤੋਂ ਬੜੀਆਂ ਰੈਸਟ੍ਰਿਕਸ਼ਨਸ ਹੁੰਦੀਆਂ ਨੇ ਯੂ ਹੈਵ ਟੂ ਬੀ ਅ ਸਰਟਨ ਵੇ ਯੂ ਹੈਵ ਟੂ ਸਪੀਕ ਅ ਸਰਟਨ ਵੇ ਬਿਕਾਜ਼ ਇੱਥੇ ਮੈਨੂੰ ਇਹੋ ਜਿਹਾ ਫੀਲ ਨਹੀਂ ਹੋਇਆ ਇੱਥੇ ਮੈਂ ਆਪਦੇ ਦਿਲ ਦੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜਿੰਨੇ ਵੀ ਹੋ ਸਕਦਾ ਹੈ